ਦੇਖੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਡਰੱਗ ਤੇ ਕਾਰਵਾਈਆਂ ਨੂੰ ਲੈ ਕੇ ਫੇਸਬੁੱਕ ਉੱਤੇ ਪੋਸਟ ਪਾ ਰਹੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਚੈਲੰਜ ਕਰਦਾ ਕਿ ਨਾ ਤਾਂ ਦੱਸੋ ਡਰੱਗ ਉੱਤੇ ਕਾਰਵਾਈ ਕੀਤੀ ਕਿਹੜੀ ਹੈ ਕਿਉਂਕਿ ਅਦਾਲਤਾਂ ਦੇ ਵਿੱਚ ਆਪਾਂ ਗੱਲਾਂ ਕਰਦੇ ਆਮ ਤਨ ਤੋਂ ਬਜਾਇਦਾਦ ਦੀਆਂ ਫੇਸਬੁੱਕਾਂ ਤੇ ਆ ਕੇ ਆਪਾਂ ਕਹਿੰਨੇ ਜੀ ਡਰੱਗ ਤੇ ਕਾਰਵਾਈ ਕਰਤੀ ਮੁੱਖ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਦੀ ਸਰਕਾਰ ਹਿੰਦੁਸਤਾਨ ਦੀ ਉਹ ਪਹਿਲੀ ਸਰਕਾਰ ਬਣੀ ਹੈ ਜਿਹਨੂੰ ਹਾਈ ਕੋਰਟ ਨੇ ਕਿਹਾ ਹੈ ਕਿ ਐਦਾਂ ਲੱਗ ਰਿਹਾ ਹੈ ਕਿ ਨਸ਼ਾ ਸਰਕਾਰ ਬੁਕਾਰੀ ਹੈ ਤੁਹਾਡੇ ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ ਗਈ ਹੈ ਔਰ ਹੁਣੀ ਪਰਸੋਂ ਜਿਹੜਾ ਯੁਧ ਨਸ਼ਿਆਂ ਵਿਰੁੱਧ ਹਾਈ ਕੋਰਟ ਨੇ ਫੇਰ ਦੁਬਾਰਾ ਤੁਹਾਡੀ ਸਰਕਾਰ ਤੇ ਟਿੱਪਣੀ ਕੀਤੀ ਹੈ ਉਹ ਗੱਲਾਂ ਦਾ ਜਵਾਬ ਦਿਓ ਐਵੇਂ ਫੇਸਬੁੱਕ ਪੋਸਟਾਂ ਪਾ ਕੇ ਡਰੱਗ ਦੇ ਉੱਤੇ ਕਾਰਵਾਈ ਨਹੀਂ ਹੋ ਜਾਏ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਹਰ ਮਸਲੇ ਤੇ ਸਿਆਸਤ ਕੀਤੀ ਹੈ ਬੇਅਦਬੀਆਂ ਤੇ ਕਾਰਵਾਈ ਕਰਨ ਦੀ ਗੱਲ ਕਹਿ ਕੇ ਬੇਅਦਬੀਆਂ ਨੂੰ ਗੁਰੂ ਸਾਹਿਬ ਦੀ ਬੇਅਦਬੀ ਨੂੰ ਸਿਆਸੀ ਪੌੜੀ ਬਣਾ ਕੇ ਸੱਤਾ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਆਪਾਂ ਬਚਾਇਆ ਕਿਹਨੂੰ ਨਰੇਸ਼ ਯਾਦਵ ਨੂੰ ਜਿਹਨੂੰ ਅਦਾਲਤ ਨੇ ਕਿਹਾ ਕਿ ਬੇਦਬੀਆਂ ਦਾ ਦੋਸ਼ੀ ਹੈ ਆਮ ਆਦਮੀ ਪਾਰਟੀ ਨੇ ਅਦਾਲਤ ਦੇ ਵਿੱਚ ਉਹ ਕੇਸ ਤੱਕ ਵਾਪਸ ਲੈਣਾ ਚਾਹਿਆ ਇਸ ਤਰੀਕੇ ਆਪਾਂ ਕਹਿੰਦੇ ਹਾਂ ਜੀ ਅਸੀਂ ਬੇਦਬੀਆਂ ਤੇ ਕਾਰਵਾਈ ਕਰਤੀ ਫੇਰ ਗੱਲ ਕਰ ਲੋ ਕ腐ਸ਼ਨ ਦੀ ਕ腐ਸ਼ਨ ਤੇ ਵਿਜੇ ਸਿੰਘਲੇ ਦੇ ਖਿਲਾਫ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਵੀਡੀਓ ਪਾਈ ਸੀ ਤੁਸੀਂ ਤਾਂ ਕਹਿੰਸੀ ਮੇਰਾ ਇੱਕ ਮੁੱਖ ਮੰਤਰੀ ਕ腐ਸ਼ਨ ਕਰ ਰਿਹਾ ਮੈਂ ਉਹਦੀ ਵੀਡੀਓ ਬਣਾ ਲਈ ਹੈ ਹੁਣ ਮੈਂ ਕਾਰਵਾਈ ਕਰੂੰ ਤੇ ਅਦਾਲਤ 'ਚ ਤੁਸੀਂ ਉੱਥੋਂ ਵੀ ਯੂ-ਟਰਨ ਲੈ ਗਏ ਤੁਹਾਨੂੰ ਪਤਾ ਅਦਾਲਤ ਦੇ ਵਿੱਚ ਥੋਡੀ ਸਰਕਾਰ ਨੇ ਤੇ ਤੁਸੀਂ ਹੁਣ ਕਹਿੰਦੇ ਹੋ ਕਿ ਨਹੀਂ ਜੀ ਵਿਜੇ ਸਿੰਘਲਾ ਬੇਕਸੂਰ ਹੈ ਕੀ ਮੁੱਖ ਮੰਤਰੀ ਸਾਹਿਬ ਤੁਸੀਂ ਉਹ ਵੀਡੀਓ ਖੁਰਦਪੁਰਦ ਕਰਤੀ ਮਤਲਬ ਡਰੱਗ ਬੇਅਤ ਵੀ ਕਰਪਸ਼ਨ ਇਹ ਤਿੰਨੇ ਮੁੱਦਿਆਂ ਨੂੰ ਜੋਰ-ਸ਼ੋਰ ਨਾਲ ਪ੍ਰਚਾਰਨ ਵਾਲੀ ਤੁਹਾਡੀ ਆਮ ਆਦਮੀ ਪਾਰਟੀ ਤੇ ਤੁਹਾਡੀ ਸਰਕਾਰ ਤੁਸੀਂ ਤਾਂ ਤਿੰਨੋਂ ਮੁੱਦਿਆਂ ਉੱਤੇ ਫੇਰ ਸਾਬਤ ਹੋਗੇ ਸੋ ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਕਿ ਫੇਸਬੁੱਕਾਂ ਦੇ ਉੱਤੇ ਐਸੀਆਂ ਪੋਸਟਾਂ ਪਾ ਕੇ ਮੁੱਖ ਮੰਤਰੀ ਦੀ ਚੇਅਰ ਦੀ ਕ੍ਰੈਡੀਬਿਲਟੀ ਨਾ ਖਰਾਬ ਕਰੋ ਸਮਾਥੋੜਾ ਜਗਾ ਥੋੜੀ ਆਓ ਆਪਾਂ ਖੁੱਲਕੇ ਮੁੱਦਿਆਂ ਤੇ ਬਹਿਸ ਕਰੀਏ ਕਿਉਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਦਿਓ ਕਿ ਲੋਕ ਤੁਹਾਡੀਆਂ ਗੱਲਾਂ ਚੋਂ ਦੁਬਾਰਾ ਆ ਜਾਣਗੇ ਲੋਕਾਂ ਨੇ ਤੁਹਾਡਾ ਰਾਜ ਦੇਖ ਲਿਆ ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਹਰ ਇੱਕ ਮੁੱਦੇ ਤੇ ਹਰ ਇੱਕ ਵਾਅਦੇ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਭੱਜ ਚੁੱਕੀ ਹੈ ਸੋ ਕਿਰਪਾ ਕਰਕੇ ਫੇਸਬੁੱਕਾਂ ਤੇ ਮੁੱਖ ਮੰਤਰੀ ਸਾਹਿਬ ਝੂਠ ਲਿਖਣਾ ਬੰਦ ਕਰੋ ਸਿੱਧੀ ਬਹਿਸ ਕਰੋ 1 ਟੂ 1 ਤੇ ਆ ਕੇ ਦੱਸੋ ਕਿ ਡਰੱਗ ਉਤੇ ਆਪਾਂ ਕਿਹੜੀ ਕਾਰਵਾਈ ਕੀਤੀ ਤੁਸੀਂ ਤਾਂ ਵੱਡੇ ਵੱਡੇ ਡਰੱਗ ਦੇ ਤਸਕਰ ਬੇਲਾਂ ਤੇ ਛਡਵਾਤੇ ਆਪਾਂ ਗੱਲਾਂ ਕਿਡੀਆਂ ਕਰ ਰਹੇ ਮੁੱਖ ਮੰਤਰੀ ਸਾਹਿਬ ਆਓ ਬਹਿਸ ਤਾਂ ਕਰੀਏ ਆਪਾਂ ਗੱਲ ਤਾਂ ਕਰੀਏ ਸਾਹਮਣੇ ਬੈਠ ਕੇ